ਮੈਨੂੰ ਕੋਲ ਆ ਰਹੀ ਹੈ ਮੈਸੇਜ ਆ ਰਹੀ ਹੈ ਕਿ 40 ਲੱਖ ਰੁਪਏ ਰੋਟੀ ਮੰਗਦੇ ਮੇਰੇ ਕੋਲ। ਤੋਂ ਮੈਂ ਦਾ ਪਹਿਲਾ ਨਜ਼ਰ ਅੰਦਾਜ਼ੀ ਕੀਤਾ ਬਾਜਣਾ ਫੋਨ ਕੋਲ ਵੀ ਕਰਨੇ ਸ਼ੁਰੂ ਕਰਤੇ। ਫਿਰ ਕਹਿੰਦੇ ਇਹ ਕਿ ਐਸਐਸਪੀ ਕੋ ਜਾਈਗਾ ਤੇ ਬਹੁਤ ਨੁਕਸਾਨ ਕਰਾਂਗੇ। ਅਸੀਂ ਤੁਮ ਬ੍ਰੇਡ ਨਹੀਂ ਕੀਤੀ ਇਹੋ ਡਰਨਾ। ਤਿੰਨੇ ਜਣੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋਣੀ। ਤੁਹਾਨੂੰ ਕੋਈ ਇਹ ਹਣਗੇ ਹਥਿਆਰ ਲਿਆ ਜਾਵੇ ਕਿ ਜਿਹੜੇ ਕੋਈ ਅਟੈਕ ਕਰਦਾ ਵਾ ਅਸੀਂ ਵੀ ਸਾਰਾ ਕੁਝ ਕਰਦਾਂਗੇ ਫਿਰ ਅਟੈਕ ਹੋ ਜੀਆ। ਉਹ ਦਸ਼ਰਿਆਮ ਕਹਿੰਦੇ ਤੁਹਾਨੂੰ ਮਾਰ ਦਾਂਗੇ ਉਹ ਕਰਨਾ ਹੁਣ ਆਪਾਂ ਬਾਹਰ ਵੀ ਨਾ ਜਾ ਸਕੀ ਕਿਤੇ ਆਪਣਾ ਕੰਮ ਕਰਵਣਾ ਕਰ ਸਕੀਏ ਮੇਰੇ ਬੱਚੇ ਇੱਥੇ ਸਿਰਫ ਨੀਜੇ ਹੈਗੇ ਸਾਨੂੰ ਬਹੁਤ ਦੇਰ ਤੋਂ ਧਮਕੀਆਂ ਆਉਂਦੀਆਂ ਸੀਗੀਆਂ ਮੇਰੇ ਬੱਚਿਆਂ ਦਾ ਕਿਸੇ ਨਾਮ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈਗਾ ਮੈਂ ਖਾਨਦਾਰ ਬੰਦੇ ਆਂ ਇਹ ਦੁਕਾਨਾ ਦੇ ਉੱਤੇ ਬਹਿਣਾ ਹੀ ਪੈਣਾ ਹੈ ਸਾਰੀ ਦਿਹਾੜੀ ਤੇ ਜੇ ਇਸੇ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਤੇ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ ਚੰਦਨ ਸੁੰਦਰ ਮੇਰਾ ਨਾਮ ਜੀ ਹਾਂਜੀ ਸਰਦਾਰ ਆਪਣਾ ਵੀਰ ਦੱਸੋ ਹੱਜ ਕੀ ਜੋ ਕਹਾਣਾ ਪਰਿਆ ਸ਼ਾਮੀ ਦੀ ਗੋਲੀ ਗਾਲ ਚੱਲਦੀ ਸੀ ਉਹ ਮੈਨੂੰ 10-12 ਦਿਨ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੇ ਸੀ ਮੈਸੇਜ ਆ ਰਹੇ ਸੀ ਕਿ 40 ਲੱਖ ਰੁਪਏ ਰੋਟੀ ਮੰਗਦੇ ਮੇਰੇ ਕੋਲ ਤੇ ਮੈਂ ਦਾ ਪਹਿਲਾਂ ਨਜ਼ਰ ਅੰਦਾਜ਼ੀ ਕੀਤਾ ਬਾਅਦ ਨਾਲ ਫੋਨ ਕਾਲ ਵੀ ਕਰਨੇ ਸ਼ੁਰੂ ਕਰਤੇ ਫਿਰ ਕਹਿੰਦੇ ਇਹ ਕਿ ਐਸਐਸਪੀ ਕੋ ਜਾਈਗਾ ਤੇ ਮੋਰਮਸਾਨ ਕਰਾਂਗੇ ਅਸੀਂ ਤੁਮ ਬ੍ਰਿੰਡ ਵੀ ਨਹੀਂ ਕੀਤੀ ਇਹੋ ਡਰਨਾ ਇਹ ਤਾਂ ਬਦਲ ਸਾਨ ਕਰਨ ਉਹ ਤਾਂ ਨੇ ਤੁਹਾਨੂੰ ਬਖਸ਼ੀ ਹੀ ਭਾਵੇਂ ਜੀ ਐਸਐਸਪੀ ਜਾਓਗੇ ਜਾਂ ਕੇਬ ਜਾਓਗੇ ਬਟ ਅਸਰ ਕੋ ਅਪ ਬਦਲ ਸਾਨ ਕਰਾਂਗੇ ਸੋ ਮੈਂ ਫਿਰ ਗਿਆਣੀ ਆ ਤੇ ਦੋ ਚਾਰ ਦਿਨ ਤੋਂ ਧੀਕ ਹੀ ਮੋਲ ਧੀਕ ਹੀ ਫੋਨ ਫੋਲ ਮੈਸੇਜ ਕੋਈ ਨਹੀਂ ਆਇਆ ਬਟ ਹੁਣ ਅੱਜ ਉਹਨਾਂ ਨੇ ਐਫੇਅਰ ਕੀਤੇ ਚਾਰ ਬੰਦੇ ਠੀਕ ਹੈ ਨਾ ਚਾਹੁੰਦੇ ਇਨਸਾਫ ਸਰ ਇਹ ਚਾਹੁੰਦੇ ਸਿਕਿਉਰਟੀ ਸਾਰੇ ਜਾਨ ਦੀ ਜਾਵੇ ਜਾਂ ਕੋਈ ਸਾਡਾ ਸਾਨੂੰ ਕੋਈ ਹਾਨ ਨਾ ਹੋਵੇ ਹਥਿਆਰ ਲਿਆ ਜਾਵੇ ਕਿ ਜਿਹੜਾ ਕੋਈ ਅਟੈਕ ਕਰਦਾ ਵਾ ਅਸੀਂ ਵੀ ਸਾਰੇ ਕਿਉਂ ਕਰਦਾਂਗੇ ਫਿਰ ਅਟੈਕ ਹੋ ਜੀ ਆ ਉਹ ਦਸ਼ਰਿਆਮ ਕਹਿੰਦੇ ਤੁਹਾਨੂੰ ਮਾਰ ਦਾਂਗੇ ਉਹ ਕਰਦਾਂਗੇ ਹੁਣ ਆਪਾਂ ਬਾਹਰ ਵੀ ਨਿਕਲ ਸਕੀਏ ਕਿਤੇ ਆਪਣਾ ਕੰਮ ਕਰਵਣਾ ਕਰ ਸਕੀਏ ਤੇ ਕੀ ਮਹਿਸੂਸ ਕਰ ਰਹੇ ਤੁਸੀਂ ਅੱਜ ਦੀ ਜਿਹੜੀ ਗੋਲੀ ਸਾਰਾ ਡਰਦਾ ਹੀ ਇਹ ਬੰਦਾ ਕਿ ਫੈਮਿਲੀ ਹੁੰਦੀ ਨਾਲ ਤਾਂ ਫਿਰ ਡਰਦਾ ਹੀ ਇਹ ਬੰਦਾ ਬਾਹਰ ਵੀ ਨਿਕਲ ਸਕਦਾ ਜੀ ਅੱਜ ਜਿਹੜੇ ਆਪਣੇ ਦੁਕਾਨ ਤੇ ਤੁਹਾਡੇ ਤੇ ਗੋਲੀਬਾਰੀ ਹੋਈ ਹੈ ਇਸ ਸੰਬੰਧੀ ਕੀ ਕਹਿਣਾ ਚਾਹੋ ਹਾਂਜੀ ਮੈਂ ਰੇਖਾ ਸੁੰਦਰ ਚੰਦਰ ਦੀ ਮਾਂ ਮੇਰੇ ਬੱਚੇ ਇੱਥੇ ਸੀ ਫਨੀਜੀ ਹੈਗੇ ਸਾਨੂੰ ਬਹੁਤ ਦਿਨ ਤੋਂ ਧਮਕੀਆਂ ਆਉਂਦੀਆਂ ਸੀਗੀਆਂ ਮੇਰੇ ਬੱਚਿਆਂ ਦਾ ਕਿਸੇ ਨਾਮ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈਗਾ ਮੇਰੇ ਬੱਚੇ ਬਹੁਤ ਵਧੀਆ ਬੱਚੇ ਆ ਦੇ ਮੇਰੇ ਬੱਚਿਆਂ ਦੀ ਸੁਰੱਖਿਆ ਵਾਸਤੇ ਇਨਸਾਫ ਦੋ ਨਾਲੇ ਉਹਨਾਂ ਨੂੰ ਪਈ ਪੁਲਿਸ ਪ੍ਰੋਟੈਕਟਰ ਦਿਓ ਮੈਨੂੰ ਨੂੰ ਕੁਝ ਸਮੇਂ ਦੀ ਲੱਗਦੀ ਵੀ ਮੈਂ ਕਹਾਂ ਕਿ ਮੈਂ ਤਾਂ ਉੱਪਰ ਬੈਠੀ ਮੈਨੂੰ ਪਤਾ ਹੀ ਨਹੀਂ ਲੱਗਾ ਵੀ نیچے ਗੋਲੀਆਂ ਚੱਲਣ ਡੀਆਂ ਤਿੰਨ ਜਾਨੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋ ਨਹੀਂ ਉਹਨਾਂ ਦੇ ਵਾਇਹ ਦੇ ਕਾਕਾ ਆਪਣਾ ਨੇ ਅੰਮ੍ਰਿਤ ਅੰਮ੍ਰਿਤ ਤੁਹੀ ਕੀ ਲੱਗਦਾ ਭਾਈ ਜੀ ਚਾਚੀ ਚਾਚੀ ਜੀ ਤੁਹੀ ਭਾਈ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਸਹੀ ਤੇ ਆਪ ਹੀ ਸਾਨੂੰ ਪਤਾ ਹੀ ਨਾ ਦਬਾ ਕੀ ਤੇ ਇਹ ਅੱਡੇ ਟੈਂਸ਼ਨ ਦੇ ਵਿੱਚ ਆ ਗਿਆ ਗੋਲੀਆਂ ਦਾ ਸੁੱਟੇ ਜੀ ਇਸ ਤਰ੍ਹਾਂ ਹੁੰਦਾ ਵਿਆਹ ਆ ਤੇ ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਨੂੰ ਪ੍ਰੋਡਕਟ ਦੇ ਪ੍ਰੋਡਕਸ਼ਨ ਦੇਵੇ ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆਂ ਜੀ ਦੁਕਾਨਾਂ ਦੇ ਉੱਤੇ ਬਹਿਣਾ ਹੀ ਪੈਣਾ ਹੈ ਸਾਰੀ ਦਿਹਾੜੀ ਤੇ ਜੇ ਇਸ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਸੇ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ ਜੱਡੇ ਧਮਕੀਆਂ ਆਂਦੀਆਂ ਰਹੀਆਂ ਫੋਨ ਕੋਲ ਆ ਰਹੇ ਨਸੀ ਜਾ ਰਹੇ ਕਿ 40 ਲੱਖ ਰੁਪਏ ਦੀ ਮੰਗਦੇ ਮੇਰੇ ਕੋਲ ਤੇ ਮੈਂ ਦਾ ਪਹਿਲਾ ਨਜ਼ਰ ਅੰਦਾਜ਼ੀ ਕੀਤਾ ਬਾਅਦ ਨਾਲ ਫੋਨ ਕੋਲ ਵੀ ਕਰਨੇ ਸ਼ੁਰੂ ਕਰਤੇ ਫਿਰ ਕਹਿੰਦੇ ਇਹ ਕਿ ਐਸਐਸਪੀ ਕੋ ਜਾਈਗਾ ਤੇ ਮੋਰਮਸਾਨ ਕਰਾਂਗੇ ਅਸੀਂ ਤੁਮ ਬ੍ਰੇਡ ਵੀ ਨਹੀਂ ਕੀਤੀ ਇਹੋ ਡਰਨਾ ਤਿੰਨ ਜਣੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋ ਨਹੀਂ ਤੁਹਾਨੂੰ ਕੋਈ ਇਹ ਹੰਨ ਵੀ ਹਥਿਆਰ ਲਿਆ ਜਾਵੇ ਜਿਹੜਾ ਕੋਈ ਅਟੈਕ ਕਰਦਾ ਵਾ ਅਸੀਂ ਵੀ ਸਾਰਾ ਕੁਝ ਕਰਦਾਂਗੇ ਫਿਰ ਅਟੈਕ ਹੋ ਜੀਆ ਉਹ ਦਸ਼ਰਿਆਮ ਕਹਿੰਦੇ ਤੁਹਾਨੂੰ ਮਾਰ ਦਾਂਗੇ ਉਹ ਕਰਦਾਂਗੇ ਹੁਣ ਆਪਾਂ ਬਾਹਰ ਵੀ ਨਾ ਜਾ ਸਕੀ ਕਿਤੇ ਆਪਣਾ ਕੰਮ ਕਰਵਣਾ ਕਰ ਸਕੀਏ ਮੇਰੇ ਬੱਚੇ ਇੱਥੇ ਸਿਰਫ ਨੀਜੇ ਹੈਗੇ ਸਾਨੂੰ ਬਹੁਤ ਦਿਨ ਤੋਂ ਧਮਕੀਆਂ ਆਉਂਦੀਆਂ ਸੀਗੀਆਂ ਮੇਰੇ ਬੱਚਿਆਂ ਦਾ ਕਿਸੇ ਨਾਮ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈਗਾ ਮੈਂ ਖਾਂਦਾਰ ਬੰਦੇ ਆਂ ਇਹ ਦੁਕਾਨਾਂ ਦੇ ਉੱਤੇ ਬਹਿਣਾ ਹੀ ਬਹਿਣਾ ਆ ਸਾਰੀ ਦਿਹਾੜੀ ਤੇ ਜੇ ਇਸੇ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਤੇ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ ਇਤਨਾ ਪਾ ਚੰਦਨ ਸੁੰਦਰ ਮੇਰਾ ਨਾਮ ਜੀ ਹਾਂਜੀ ਸਾਰਾ ਦਾ ਆਪਣਾ ਵੀਰ ਦੱਸੋ ਅੱਜ ਕੀ ਜੋ ਕਹਾਣਾ ਪਰਿਆ ਸ਼ਾਮੀ ਦੀ ਗੋਈ ਗੱਲ ਤੇ ਉਹ ਮੈਨੂੰ 10-12 ਦਿਨ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੇ ਸੀ ਮੈਸੇਜ ਆ ਰਹੇ ਸੀ ਕਿ 40 ਲੱਖ ਰੁਪਏ ਰੋਟੀ ਮੰਗਦੇ ਮੇਰੇ ਕੋਲ ਤੇ ਮੈਂ ਦਾ ਪਹਿਲਾਂ ਨਜ਼ਰ ਅੰਦਾਜ਼ੀ ਕੀਤਾ ਬਾਅਦ ਨਾਲ ਫੋਨ ਕਾਲ ਵੀ ਕਰਨੇ ਸ਼ੁਰੂ ਕਰਤੇ ਫਿਰ ਕਹਿੰਦੇ ਇਹ ਕਿ ਐਸਐਸਪੀ ਕੋ ਜਾਈਗਾ ਤੇ ਮੋਰਮਸਾਨ ਕਰਾਂਗੇ ਅਸੀਂ ਤੁਮ ਬ੍ਰਿੰਡ ਵੀ ਨਹੀਂ ਕੀਤੀ ਇਹੋ ਡਰਨਾ ਇਹਨਾਂ ਦਾ ਬਦਲ ਇਨਸਾਨ ਕਰਨ ਉਹ ਤਾਂ ਨੇ ਤੁਹਾਨੂੰ ਬਖਸ਼ੀ ਜਾਨੇ ਜੀ ਐਸਐਸਪੀ ਜਾਓਗੇ ਜਾਂ ਕੇਪੋ ਜਾਓਗੇ ਵੱਡੇ ਅਸਰ ਕੋ ਆਪਾਂ ਬਦਲਨ ਰੰਚਨ ਕਰਾਂਗੇ ਸੋ ਮੈਂ ਫਿਰ ਗਿਆਨੀ ਆ ਤੇ ਦੋ ਚਾਰ ਦਿਨ ਤੋਂ 20 ਕੀ ਮੋਲ 30 ਕੀ ਫੋਨ ਕੋਲ ਮੈਸੇਜ ਕੋਈ ਨਹੀਂ ਆਇਆ ਬਟ ਹੁਣ ਅੱਜ ਉਹਨਾਂ ਨੇ ਐਂਪਾਇਰ ਕੀਤੇ ਚਾਰ ਬੰਦੇ ਠੀਕ ਹੈ ਨਾ ਚਾਹੁੰਦੇ ਇਨਸਾਫ ਸਰ ਇਹੋ ਤੋਂ ਨੇ ਸਕਿਉਰਟੀ ਸਾਰੇ ਜਨ ਨੂੰ ਦੇ ਜਵੇ ਤਾਂ ਕੋਈ ਸਾਡਾ ਸਾਨੂੰ ਕੋਈ ਹੱਤਾਨ ਨਹੀਂ ਹਥਿਆਰ ਲਿਆ ਜਾਵੇ ਕਿ ਜਿਹੜਾ ਕੋਈ ਅਟੈਕ ਕਰਦਾ ਵਾ ਅਸੀਂ ਵੀ ਸਾਰੇ ਕਿਉਂ ਕਰਦਾਂਗੇ ਫਿਰ ਅਟੈਕ ਹੋ ਜੀਆ ਉਹ ਦਸ਼ਰਿਆਮ ਕਹਿੰਦੇ ਤੁਹਾਨੂੰ ਮਾਰ ਦਾਂਗੇ ਉਹ ਕਰਦਾਂਗੇ ਹੁਣ ਆਪਾਂ ਬਾਹਰ ਵੀ ਨਿਕਲ ਸਕੀਏ ਕਿਤੇ ਆਪਣਾ ਕੰਮ ਕਰਵਣਾ ਕਰ ਸਕੀਏ ਤੇ ਕੀ ਮਹਿਸੂਸ ਕਰ ਰਹੇ ਤੁਸੀਂ ਅੱਜ ਦੀ ਜਿਹੜੀ ਗੋਲੀ ਸਾਰਾ ਡਰਦਾ ਹੀ ਇਹ ਬੰਦਾ ਕਿ ਫੈਮਿਲੀ ਹੁੰਦੀ ਨਾਲ ਤਾਂ ਫਿਰ ਡਰਦਾ ਹੀ ਇਹ ਬੰਦਾ ਬਾਹਰ ਵੀ ਨਿਕਲ ਸਕਦਾ ਜੀ ਅੱਜ ਜਿਹੜੇ ਆਪਣੇ ਦੁਕਾਨ ਤੇ ਤੁਹਾਡੇ ਤੇ ਗੋਲੀਬਾਰੀ ਹੋਈ ਹੈ ਇਸ ਸੰਬੰਧੀ ਕੀ ਕਹਿਣਾ ਚਾਹੋਗੇ ਹਾਂ ਜੀ ਮੈਂ ਰੇਖਾ ਸੁੰਦਰ ਚੰਦਰ ਦੀ ਮਮਾ ਮੇਰੇ ਬੱਚੇ ਇੱਥੇ ਸਿਵਕਨੀਜੀ ਹੈਗੇ ਸਾਨੂੰ ਬਹੁਤ ਦਿਨ ਤੋਂ ਧਮਕੀਆਂ ਆਉਂਦੀਆਂ ਸੀਗੀਆਂ ਮੇਰੇ ਬੱਚਿਆਂ ਦਾ ਕਿਸੇ ਨਾਮ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈਗਾ ਮੇਰੇ ਬੱਚੇ ਬਹੁਤ ਵਧੀਆ ਬੱਚੇ ਆ ਦੇ ਮੇਰੇ ਬੱਚਿਆਂ ਦੀ ਸੁਰੱਖਿਆ ਵਾਸਤੇ ਇਨਸਾਫ ਦੋ ਨਾਲੇ ਉਹਨਾਂ ਨੂੰ ਪਈ ਪੁਲਿਸ ਪ੍ਰੋਟੈਕਟਰ ਦਿਓ ਮੈਨੂੰ ਕੋਈ ਸਮਾਂ ਨਹੀਂ ਲੱਗਦੀ ਕਿ ਮੈਂ ਕਹਾਂ ਕਿ ਮੈਂ ਤਾਂ ਉੱਪਰ ਬੈਠੀ ਮੈਨੂੰ ਪਤਾ ਹੀ ਨਹੀਂ ਲੱਗਾ ਵੀ نیچے ਗੋਲੀਆਂ ਚੱਲਣ ਡੀਆਂ ਤਿੰਨ ਜਣੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋ ਨਹੀਂ ਉਹਨਾਂ ਦੇ ਭਾਇ ਦੇ ਕਾਕਾ ਆਪਣਾ ਨੇ ਅੰਮ੍ਰਿਤ ਅੰਮ੍ਰਿਤ ਤੁਹੀ ਕੀ ਲੱਗਦਾ ਪੈ ਜੀ ਚਾਚੀ ਚਾਚੀ ਜੀ ਤੁਹੀ ਭੈਣ ਜੀ ਚਾਚੀ ਕੀ ਕਹਿਣਾ ਚਾਹੁੰਦੇ ਤੁਸੀਂ ਸਹੀ ਤੇ ਆਪ ਹੀ ਸਾਨੂੰ ਪਤਾ ਹੀ ਨਾ ਦਵੇ ਕਿ ਜੇ ਇਹ ਐਡੇ ਟੈਂਸ਼ਨ ਦੇ ਵਿੱਚ ਆ ਗਿਆ ਗੋਲੀਆਂ ਦਾ ਸੁੱਟੇ ਕਿ ਇਸ ਤਰ੍ਹਾਂ ਹੁੰਦਾ ਵਿਆਹ ਆ ਤੇ ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਨੂੰ ਪ੍ਰੋਡਕਟ ਦੇ ਪ੍ਰੋਡਕਸ਼ਨ ਦੇਵੇ ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆਂ ਜੀ ਦੁਕਾਨਾਂ ਦੇ ਉੱਤੇ ਬਹਿਣਾ ਹੀ ਪੈਣਾ ਐ ਸਾਰੀ ਦਿਹਾੜੀ ਤੇ ਜੇ ਇਸ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਤੇ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ ਜਦੋਂ ਧਮਕੀਆਂ ਆਂਦੀਆਂ ਰਹੀਆਂ